ਤਿੰਨ ਗੱਲਾਂ ਕਹਿ ਕੇ ਗੁਰੂ ਸਾਹਿਬ ਜੀ ਦੀਆਂ ਦਾਤਾਂ ਨੂੰ ਝੋਲੀ ਵਿੱਚ ਪਾਉਣ ਦਾ ਜਿਹੜਾ ਸਾਨੂੰ ਮਾਣ ਮਿਲਦਾ ਨਾ, ਉਹ ਮਾਣ ਮਹਿਸੂਸ ਕਰਨ ਤੇ ਤੁਹਾਨੂੰ ਮਹਿਸੂਸ ਕਰਾਉਣ ਦਾ ਯਤਨ ਕਰਾਂਗਾ। ਇੱਕ ਬੇਨਤੀ ਇਹ ਜੇ, ਓਗਰੇ ਦੇ ਥਾਲ ਨੂੰ ਸੱਤ ਤਰ੍ਹਾਂ ਦੇ ਅਨਾਜ ਦਾ ਥਾਲ ਨਾ ਸਮਝੀਏ। ਥਾਲ ਦੇ ਮਾਲਕਾ ਕਹਿ ਕੇ ਜਿਹੜੀ ਵਡਿਆਈ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਸੀ ਨਾ, ਉਹ ਵਡਿਆਈ ਇਹ ਸੀ ਕਿ ਜੋ ਗੁਰੂ ਖਾਂਦੇ ਨੇ, ਗੁਰੂ ਅਰਜਨ ਦੇਵ ਜੀ ਉਸੇ ਨੂੰ ਵਰਤਾਉਣ ਆਏ ਨੇ। ਇਹ ਨਹੀਂ ਕਿ ਗੁਰੂ ਪਰਦੇ ਪਿੱਛੇ ਕੁਝ ਹੋਰ ਖਾਂਦੇ ਰਹੇ ਤੇ ਵਰਤਾਉਣ ਵੇਲੇ ਕੁਝ ਹੋਰ ਵਰਤਾ ਦਿੱਤਾ ਗਿਆ। ਕਿਵੇਂ ਭਲਾ? ਜਿਹੜੀ ਬਾਣੀ ਗੁਰੂ ਅਮਰਦਾਸ ਜੀ ਖੁਦ ਛਕਦੇ ਨੇ, ਗੁਰੂ ਅਰਜਨ ਦੇਵ ਜੀ ਉਹੋ ਹੀ ਬਾਣੀ ਸਭਨਾਂ ਨੂੰ ਸਾਨੂੰ ਛਕਾਉਣ ਦੇ ਲਈ ਆਏ ਨੇ। ਇਹ ਬੇਨਤੀ ਹੈ ਜੀ। ਇਹ ਨਹੀਂ ਹੈ ਕਿ ਭੋਰਿਆਂ 'ਚ ਵੜ ਕੇ ਆਪ ਕੁਝ ਕੀਤਾ, ਜਿਵੇਂ ਭਗਤ ਧੰਨਾ ਜੀ ਦੇ ਨਾਲ ਉਹਨਾਂ ਲੋਕਾਂ ਨੇ ਧੋਖਾ ਕੀਤਾ। ਧੋਖਾ ਕਰਦਿਆਂ ਕਰਦਿਆਂ ਪਰ ਭਗਤ ਧੰਨਾ ਜੀ ਨੂੰ ਸਹੀ ਰਾਹ ਪਾਤਾ। ਜਿੱਦਣ ਮੰਗ ਕੀਤੀ, ਤੁਰੇ ਫਿਰਦੇ ਵੇਖ ਕੇ ਮਨ 'ਚ ਚਾਅ ਆਇਆ, ਇੱਕ ਪੱਥਰ ਮੈਨੂੰ ਵੀ ਇਦਾਂ ਦਾ ਦੇ ਦਿਓ। ਉਹਨਾਂ ਲੋਕਾਂ ਨੇ ਐਵੇਂ ਗਲੀ ਗਵਾਂਢ ਚੋਂ ਚੁੱਕ ਕੋਈ ਪੱਥਰ ਬਾਬਾ ਧੰਨਾ ਦੇ ਹੱਥ ਤੇ ਧਰ ਦਿੱਤਾ ਸੀ, ਉਹਨਾਂ ਨੇ ਸ਼ਿਵਲਿੰਗ ਨਹੀਂ ਸੀ ਦਿੱਤਾ। ਧੋਖਾ ਕੀਤਾ ਬਾਬਾ ਧੰਨਾ ਜੀ ਦੇ ਨਾਲ, ਪਰ ਭਲਾ ਹੋਇਆ ਇਸ ਧੋਖੇ ਨੂੰ ਭਗਤ ਧੰਨਾ ਜੀ ਨੇ ਨਜਿੱਠ ਕੇ ਧੰਨੈ ਧੰਨ ਮਿਲਿਆ ਧਰਨੀ ਤਰ ਮਿਲ ਜਨ ਸੰਤ ਸਮਾਨਿਆ, ਰੱਬ ਦੇ ਪਿਆਰਿਆਂ ਦੀ ਸੰਗਤ 'ਚ ਰਹਿ ਕੇ ਪਿਆਰ ਕਰਦਿਆਂ ਕਰਦਿਆਂ ਹੀ ਉਹਨਾਂ ਨੂੰ ਪਾ ਲਿਆ। ਇਸ ਲਈ ਇਹ ਬੇਨਤੀ ਕਰ ਰਿਹਾ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ, ਧੁਰ ਕੀ ਬਾਣੀ ਆਈ, ਉਹ ਧੁਰ ਕੀ ਬਾਣੀ ਜਿਹੜੀ ਗੁਰੂ ਨਾਨਕ ਸਾਹਿਬ ਜੀ ਨੇ ਆਖਿਆ ਸੀ, ਮਰਦਾਨਾ ਜੀ ਛੇੜੋ ਰਬਾਬ, ਬਾਣੀ ਆਈ ਹੈ। ਉਸ ਬਾਣੀ ਨੂੰ ਖੁੱਲਾ ਵੰਡਿਆ, ਖੁੱਲਾ ਵਰਤਾਇਆ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ। ਇਸੇ ਕਰਕੇ ਭਗਤ ਸਾਹਿਬਾਨ ਜੀ ਨੇ ਲਿਖਿਆ ਸੀ, ਤੈ ਜਨਮਤ ਗੁਰਮਤ ਬ੍ਰਹਮ ਪਛਾਣਿਓ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਜਨਮ ਤੋਂ ਹੀ ਗੁਰਮਤ ਨੂੰ ਪਛਾਣ ਕੇ ਉਹਨੂੰ ਵੰਡਣ ਦੇ ਲਈ ਆਏ ਨੇ। ਇਹਨੂੰ ਜਰਾ ਹੋਰ ਪਿਛਾਂਹ ਲੈ ਕੇ ਚੱਲੀਏ। ਉਹ ਵੰਡਣਾ ਜਿਹੜਾ ਗੁਰੂ ਨਾਨਕ ਸਾਹਿਬ ਜੀ ਨੇ ਕੀਤਾ ਸੀ, ਉਹ ਵੰਡਣਾ ਜਿਹਦੇ ਬਾਰੇ ਭਾਈ ਗੁਰਦਾਸ ਜੀ ਨੇ ਲਿਖਿਆ ਸੀ, ਘਰ ਘਰ ਅੰਦਰ ਧਰਮਸ਼ਾਲ ਹੋਵੈ ਕੀਰਤਨ ਸਦਾ ਵਿਸੋਆ। ਜਿਹੜੀ ਪਹਿਲੀ ਗੱਲ ਮਾਣ ਵਾਲੀ ਮੈਂ ਬੇਨਤੀ ਕੀਤੀ ਉਹ ਇਹ ਹੈ, ਜਿਸ ਬਾਣੀ ਵਿੱਚੋਂ ਅਮਰਦਾਸ ਨਿਥਾਵੇਂ ਤੋਂ, ਨਿਆਸਰੇ ਤੋਂ, ਨਿਓਟੇ ਤੋਂ ਗੁਰੂ ਅਮਰਦਾਸ ਬਣੇ ਨੇ, ਉਹ ਬਾਣੀ ਗੁਰੂ ਅਰਜਨ ਦੇਵ ਜੀ ਨੇ ਸਾਡੇ ਸਾਰਿਆਂ 'ਚ ਵੰਡੀ। ਜਿਸ ਬਾਣੀ ਤੋਂ ਪਹਾੜਾਂ ਵਿੱਚ ਜਾ ਕੇ ਪੱਥਰਾਂ ਦੀ ਪੂਜਾ ਕਰਨ ਵਾਲੇ ਲਹਿਣਾ ਜੀ ਬਦਲ ਕੇ ਗੁਰੂ ਅੰਗਦ ਦੇਵ ਜੀ ਬਣਦੇ ਨੇ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਉਸ ਬਾਣੀ ਦਾ ਖੁੱਲਾ ਖਜ਼ਾਨਾ ਵੰਡਿਆ, ਖੁੱਲਾ ਖਜ਼ਾਨਾ। ਇਹ ਨਹੀਂ ਕਿ ਬਾਪੂ ਆਪ ਕੁਝ ਹੋਰ ਖਾਂਦਾ ਪਿਆ ਹੋਵੇ, ਘਰ ਦਾ ਮੁਖੀ, ਘਰ ਦੇ ਮੁਖੀ ਨੂੰ ਮਾਂ ਨੂੰ ਸਾਰ ਹੁੰਦੀ ਹੈ ਵੀ ਜੋ ਪੱਕਿਆ ਸਾਰਿਆਂ ਨੂੰ ਉਹ ਵਰਤਾਵਾਂ।
ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਜੋ ਗੁਰੂ ਨਾਨਕ ਦੇ ਘਰ ਵਿੱਚ ਪੱਕਿਆ ਸੀ ਨਾ, ਲੰਗਰ ਵਿੱਚ ਵੀ ਹਮੇਸ਼ਾ ਉਹ ਵਰਤਾਇਆ ਤੇ ਪੰਗਤ ਵਿੱਚ ਬਹਿ ਕੇ, ਸੰਗਤ ਵਿੱਚ ਬਹਿ ਕੇ ਛਕਦਿਆਂ ਵੀ ਹਮੇਸ਼ਾ ਉਹ ਕੁਛ ਹੀ ਵਰਤਾਇਆ ਜੇ। ਇਹ ਮੈਂ ਬੇਨਤੀ ਕਰਾਂ, ਇਹ ਸਾਡੇ ਲਈ ਬੜੇ ਮਾਣ ਦੀ ਗੱਲ ਹੈ। ਬੜੇ ਆਰਾਮ ਨਾਲ ਭਾਈ ਸਾਹਿਬ ਜੀ ਪੜ੍ਹ ਦਿੰਦੇ ਨੇ, ਅਸੀਂ ਸੁਣ ਲੈਂਦੇ ਹਾਂ, ਗਾ ਲੈਂਦੇ ਹਾਂ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਗੁਰੂ ਨਾਨਕ ਦੇਵ ਜੀ ਨੂੰ ਜਿਹੜੀ ਬਾਣੀ ਆਈ, ਸਾਂਭ ਸਾਂਭ ਕੇ ਗੁਰੂ ਨਾਨਕ ਸਾਹਿਬ ਜੀ ਨੇ ਰੱਖੀ, ਉਹ ਬਾਣੀ ਹਮੇਸ਼ਾ ਪਹਿਲੇ ਜਾਮੇ 'ਚ ਵੀ ਖੁੱਲ੍ਹ ਕੇ ਵਰਤਾਈ, ਦੂਜੇ ਜਾਮੇ 'ਚ ਵੀ ਰੱਜ ਕੇ ਵੰਡੀ, ਤੀਸਰੇ ਜਾਮੇ 'ਚ ਵੀ ਰੱਜ ਕੇ ਵੰਡੀ। ਪੰਜਵੇਂ ਜਾਮੇ 'ਚ ਗੁਰੂ ਸਾਹਿਬ ਜੀ ਨੇ ਆਪ ਲਿਖਿਆ, ਤੇਰਾ ਕੀਤਾ ਜਾਤੋ ਨਾਹੀ ਮੈਨੋ ਜੋਗ ਕੀਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ ਆਪੇ ਤਰਸ ਪਇਓਈ। ਇਹ ਗੁਰੂ ਸਾਹਿਬ ਜੀ ਨੇ ਸਾਡੇ ਤੇ ਬੜਾ ਵੱਡਾ ਉਪਕਾਰ ਕੀਤਾ। ਹੁਣ ਸੋਚੋ, ਜਿਹੜੇ ਲੋਕ ਇਹ ਕਹਿੰਦੇ ਸੀ ਤੁਸੀਂ ਮੰਦਰ ਮਸਜਿਦ ਦੇ ਲਾਗੋਂ ਦੀ ਨਹੀਂ ਲੰਘ ਸਕਦੇ, ਤੁਹਾਡੇ ਕੰਨਾਂ ਦੇ ਵਿੱਚ ਸਿੱਕਾ ਢਾਲ ਕੇ ਪਾ ਦਿੱਤਾ ਜਾਵੇਗਾ, ਉਹਨਾਂ ਲੋਕਾਂ ਨੂੰ ਭਲਾ ਕਿੱਦਾਂ ਇਹ ਠੰਡੀ ਕੱਢਦੀ ਕਿ ਉਹ ਲੋਕ ਜਿਨ੍ਹਾਂ ਨੂੰ ਅਸੀਂ ਬਾਹਰ ਧੱਕਿਆ ਸੀ, ਜ਼ਿਆਦਾ ਕੀ ਦੂਰ ਜਾਣਾ, ਪੜ੍ਹਿਆ ਲਿਖਿਆ ਵਰਗ ਡਾਕਟਰ ਅੰਬੇਦਕਰ ਜੀ ਦੇ ਉਸ ਪੱਖ ਨੂੰ ਤੇ ਜਾਣਦਾ ਨਾ, ਧਾਰਮਿਕ ਸਥਾਨ ਤੇ ਛੱਡੋ, ਉਹਨਾਂ ਨੂੰ ਅਕਾਦਮਿਕ ਸਥਾਨ ਤੇ ਵੀ ਨਹੀਂ ਸੀ ਵੜਨ ਦਿੱਤਾ ਜਾਂਦਾ। ਬੋਰੀ ਦੇ ਕੇ ਬਾਹਰ ਬਿਠਾਇਆ ਜਾਂਦਾ ਸੀ ਵੀ ਇਸ ਬੋਰੀ ਤੇ ਤੂੰ ਕਲਾਸ ਤੋਂ ਬਾਹਰ ਬਹਿ ਕੇ ਸਿੱਖ ਜੇ ਕੁਝ ਸਿੱਖਣਾ। ਇਹ ਸੱਚ ਨੇ, ਸੱਚਾਈਆਂ ਨੇ ਉਸ ਵੇਲੇ ਦੀਆਂ। ਛੱਡੋ ਇਹ ਤੇ ਡਾਕਟਰ ਅੰਬੇਦਕਰ ਸਾਹਿਬ ਦਾ ਤੇ ਡੇਢ ਸੌ ਸਾਲ ਪੁਰਾਣਾ ਜਿਹੜਾ ਸਾਨੂੰ ਵੇਰਵਾ ਮਿਲ ਜਾਂਦਾ। ਗੁਰੂ ਸਾਹਿਬ ਜੀ ਨੇ ਜਦੋਂ ਖੁੱਲ੍ਹਾ ਗੱਫਾ ਵੰਡਿਆ ਤੇ ਇਹਨਾਂ ਲੋਕਾਂ ਨੂੰ ਤਕਲੀਫ ਹੋਈ, ਖੁੱਲ੍ਹਾ ਗੱਫਾ ਹੀ ਨਹੀਂ ਵੰਡਿਆ, ਝੋਲੀਆਂ ਭਰ ਭਰ ਕੇ ਤੋਰਿਆ। ਤੇ ਅੱਜ ਵੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਝੋਲੀਆਂ ਭਰ ਕੇ ਤੋਰਦੇ ਨੇ। ਅੱਜ ਵੀ ਉਹ ਖਜ਼ਾਨਾ ਉਵੇਂ ਹੀ ਵਰਤਦਾ ਹੈ, ਬਸ਼ਰਤੇ ਕਿ ਸਾਡੀ ਝੋਲੀ ਅੱਡੀ ਤਾਂ ਹੋਵੇ।